ਚਾਹੋਗੇ, ਸਾਰੇ ਟਿਕਟ ਦੇ ਚਾਹਵਾਨ ਵੀ ਪਹੁੰਚੇ ਇੱਕੋ ਮੰਚ ਤੇ?
ਨਹੀਂ, ਸਾਰੇ ਚਾਹਵਾਨ ਬੇਸ਼ੱਕ ਹੋਣ, ਲੇਕਿਨ ਸਾਰਿਆਂ ਨੂੰ ਮੈਂ ਇਕੱਠਿਆਂ ਕਰ ਦਿੱਤਾ।
ਜੀ ਜੀ।
ਤਰਨਤਾਰਨ ਦੇ ਵਿੱਚ ਮੈਂ ਜਦੋਂ ਦਾ ਮੈਨੂੰ ਹਾਈ ਕਮਾਂਡ ਵੱਲੋਂ ਹੁਕਮ ਹੋਇਆ, ਉਦੋਂ ਤਾਂ ਮੈਂ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ, ਹਰ ਵਾਰਡ ਦੇ ਵਿੱਚ ਜਿੰਨੇ ਵੀ ਆਪਣੇ ਪੁਰਾਣੇ ਵਰਕਰ ਸੀਗੇ, ਕਿਸੇ ਗੱਲੋਂ ਰੁੱਸੇ ਹੋਏ ਸੀ, ਸਾਰਿਆਂ ਨੂੰ ਇੱਕ ਸਟੇਜ ਉੱਤੇ, ਅੱਜ ਤੁਸੀਂ ਦੇਖ ਲਿਆ, ਸਭ ਨੂੰ ਮੈਂ ਇੱਕ ਸਟੇਜ ਤੇ ਲਿਆਂਦਾ। ਜਿਹੜੇ ਵੀ ਟਿਕਟ ਦੇ ਚਾਹਵਾਨ ਸੀਗੇ, ਸਾਰਿਆਂ ਨੂੰ ਮੈਂ ਇੱਕ ਸਟੇਜ ਤੇ ਲਿਆ ਕੇ ਇਸ ਗੱਲ ਲਈ ਤੁਹਾਡੇ ਸਾਹਮਣੇ ਉਹਨਾਂ ਨੇ ਰਾਜੀਨਾਮਾ ਕਰ ਲਿਆ ਵੀ ਜਿਹਨੂੰ ਵੀ ਇੱਕ ਨੂੰ ਟਿਕਟ ਮਿਲੇਗੀ, ਅਸੀਂ ਸਾਰੇ ਉਹਦੇ ਨਾਲ।
ਲੱਕੀ ਜੀ, ਹਰਮਿੰਦਰ ਸਿੰਘ ਗਿੱਲ ਦੀ ਜਿਹੜੀ ਗੈਰ ਹਾਜ਼ਰੀ ਆ, ਉਹ ਕਿਤੇ ਨਾ ਕਿਤੇ ਸ਼ੰਕਾ 'ਚ ਆਉਂਦੀ ਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਮੇਰਾ ਤੁਸੀਂ ਫੋਨ ਚੈੱਕ ਕਰ ਸਕਦੇ ਜੇ, ਮੇਰਾ ਖਿਆਲ ਵਿੱਚ ਉਹਨਾਂ ਦੋ ਤਿੰਨ ਵਾਰੀ ਮੈਨੂੰ ਫੋਨ ਆਇਆ, ਉਹਨਾਂ ਰਾਤੀ ਮੇਰੇ ਨਾਲ ਗੱਲ ਕੀਤੀ, ਸਵੇਰੇ ਵੀ, ਅੱਜ ਤੁਸੀਂ ਦੇਖ ਸਕਦੇ 12:30 ਵਜੇ ਵੀ ਉਹਨਾਂ ਦਾ ਮੈਨੂੰ ਫੋਨ ਆਇਆ ਵੀ ਅਰਜੈਂਟਲੀ ਕੰਮ ਨਾ ਹੁੰਦਾ ਤਾਂ ਪ੍ਰਧਾਨ ਜੀ ਮੈਂ ਜ਼ਰੂਰ ਆਉਣਾ, ਕਿਉਂਕਿ ਮੇਰਾ ਆਪਣਾ ਪ੍ਰੋਗਰਾਮ ਹੈ, ਕਿਸੇ ਦਾ ਪ੍ਰੋਗਰਾਮ, ਉਹਨਾਂ ਦੇ ਕਹਿਣ ਦੇ ਮੁਤਾਬਕ ਪ੍ਰੋਗਰਾਮ ਬਣਿਆ ਸੀਗਾ। ਜੇ ਉਹਨਾਂ ਨੂੰ ਘਰੇਲੂ ਇਹੋ ਜਿਹੀ ਅਸਲ ਨਾ ਪੈਂਦੀ ਤਾਂ ਉਹ ਜ਼ਰੂਰ ਪਹੁੰਚਦੇ।
ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਹੋ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ? ਇਸ ਵਾਰੀ ਜਿਮਨੀ ਚੋਣਾਂ ਵਿੱਚ ਕਿਸ ਤਰੀਕੇ ਦਾ ਪ੍ਰਦਰਸ਼ਨ ਰਹੇਗਾ? ਕਿਉਂਕਿ ਲੰਬੇ ਸਮੇਂ ਬਾਅਦ ਜ਼ਿੰਮੇਵਾਰੀ ਪਾਰਟੀ ਨੇ ਫੇਰ ਤੁਹਾਨੂੰ ਦਿੱਤੀ ਹੈ, ਵਿਸ਼ਵਾਸ ਜਤਾਇਆ।
ਨਹੀਂ, ਦੇਖੋ, ਪਾਰਟੀ ਨਾਲ ਮੈਂ ਸ਼ੁਰੂ ਤੋਂ ਹੀ ਜੁੜਿਆ ਹਾਂ। ਜਿੰਨੀ ਹੁਣ ਮੈਂ ਕਰਦਾ ਪਿਆ, ਇੰਨੀ ਮਿਹਨਤ ਉਦੋਂ ਵੀ ਕਰਦਾ ਸੀ ਜਦੋਂ ਇਲੈਕਸ਼ਨ ਆਉਂਦੀ ਸੀਗੀ। ਹੁਣ ਥੋੜ੍ਹਾ ਜਿਹਾ ਉਹਨਾਂ ਨੇ ਜ਼ਿਆਦਾ ਬੋਝ ਪਾ ਦਿੱਤਾ ਵੀ ਜ਼ਿਆਦਾ ਕਰ ਦਿੱਤਾ ਕੰਮ। ਕੋਈ ਗੱਲ ਨਹੀਂ, ਮੈਂ ਪੂਰੀ ਤਨਦੇਹੀ ਨਾਲ ਕਰਾਂਗਾ, ਸਭ ਨੂੰ ਇਕੱਠੇ, ਸਭ ਮੇਰੇ ਨਾਲ ਰਲ ਕੇ ਚੱਲਦੇ।
ਵਰਕਰਾਂ ਨੂੰ ਕੀ ਅਪੀਲ ਹੈ?
ਵਰਕਰ ਮੇਰੇ ਨਾਲ ਹੈ ਜੀ, ਸਭ ਮੇਰੇ ਭੈਣ ਭਰਾ ਵਾ। ਹਰ ਇੱਕ ਵਕਤ ਉਹ ਮੇਰੇ ਨਾਲ, ਇਹ ਨਹੀਂ ਗੱਲ ਵੀ ਮੈਂ ਪ੍ਰਧਾਨ ਬਣਿਆ ਤੇ ਉਹ ਮੇਰੇ ਨਾਲ ਖੜ੍ਹੇ ਆ। ਮੈਂ ਜਦੋਂ ਪ੍ਰਧਾਨ ਨਹੀਂ ਸੀ ਤਦ ਵੀ ਉਹ ਮੇਰੇ ਨਾਲ ਹੀ ਰਲਦੇ।
ਬਹੁਤ।